Pathankot ਵਿੱਚ ਚਿੱਟ ਫੰਡ ਕੰਪਨੀ ਦੇ ਨਾਮ ਤੇ 6 ਕਰੋਡ਼ ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ ਹੈ। ਠੱਗੀ ਦਾ ਸ਼ਿਕਾਰ ਬਣੇ ਲੋਕਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕਿ ਉਹਨਾਂ ਦੀ ਰਕਮ ਵਾਪਸ ਦਿਵਾਈ ਜਾਵੇ ਤੇ ਧੋਖਾ ਕਰਨ ਵਾਲਿਆਂ ਖਿਲਾਫ ਕਾਰਵਾਈ ਹੋਵੇ। Pathankot 'ਚ ਇੱਕ ਪਤੀ ਪਤਨੀ ਅਰੁਣ ਅਤੇ ਨਿਸ਼ਾ ਟਰਸਟ ਵਰਥ ਸੋਲਿਊਸ਼ਨਜ਼ ਨਾਮੀ ਕੰਪਨੀ ਚਲਾ ਰਹੇ ਸੀ। ਪੰਜਾਬ, ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੇ ਕਰੀਬ 250 ਲੋਕਾਂ ਤੋਂ ਜ਼ਿਆਦਾ ਵਿਆਜ ਦੇਣ ਦਾ ਦਾਅਵਾ ਕਰਕੇ ਵੱਡੀਆਂ ਰਕਮਾਂ ਲਈਆਂ। ਫਿਰ ਪੈਸੇ ਮੋੜਨ ਤੋਂ ਇਨਕਾਰ ਕਰਨ ਲੱਗੇ ਤੇ ਫਿਰ ਦਫ਼ਤਰ ਤੇ ਘਰ ਨੂੰ ਤਾਲਾ ਲਾ ਕੇ ਚਲੇ ਗਏ। ਇੰਨਾ ਹੀ ਨਹੀਂ, ਇੱਕ ਗਾਹਕ ਦੀ ਗੱਡੀ ਵੀ ਲੈ ਕੇ ਚਲੇ ਜਾਣ ਦਾ ਇਲਜ਼ਾਮ ਹੈ।
ਮੇਰੇ ਕੋਲ ਆਪਣੇ ਅਰੁਣ ਮਣੀ ਦਾ ਡੈਡੀ ਸਵੇਰੇ 3, 3:15 ਵਜੇ ਆਇਆ ਕਿ ਮੇਰੀ ਸਿਸਟਰ ਦੀ ਡੈਥ ਹੋ ਗਈ ਆ ਤੇ ਗੱਡੀ ਚਾਹੀਦੀ ਆ। ਮੇਰੇ ਕੋਲ 3:30 ਵਜੇ ਤੋਂ ਗੱਡੀ ਲੈ ਕੇ ਚਲੇ ਗਏ। ਉਸ ਤੋਂ ਬਾਅਦ ਮੈਨੂੰ ਪਤਾ ਚੱਲਿਆ 12-1 ਵਜੇ ਕਿ ਫਰਾਡ ਕਰਕੇ ਚਲੇ ਗਏ ਆ।
ਤੇ ਸਰ, ਇਸ ਤੋਂ ਇਲਾਵਾ ਤੁਸੀਂ ਵੀ ਆਪਣੇ
ਹਾਂ, ਇਸ ਤੋਂ ਇਲਾਵਾ ਮੈਂ ਵੀ ਆਪਣੇ ਪੈਸੇ ਇਨਵੈਸਟ ਕੀਤੇ ਹੋਏ ਸੀ।
ਤਕਰੀਬਨ ਕਿੰਨੇ ਅਮਾਉਂਟ?
ਮੇਰੇ ਕੋਲ ਤਕਰੀਬਨ 12 ਕੁ ਲੱਖ ਦੇ ਕਰੀਬ ਸੀਗਾ ਦੋਵਾਂ ਜਣਿਆਂ ਦਾ ਸਾਡਾ, ਇੱਕ ਵੱਡੇ ਭਾਈ ਮੇਰੇ ਤੇ ਇੱਕ ਮੇਰੇ ਸੀਗੇ।
ਬਾਅਦ ਇਹਨਾਂ ਨੇ ਕੁਝ ਅਲੱਗ-ਅਲੱਗ ਸਟੇਟਾਂ 'ਚ ਜਾ ਕੇ ਆਪਣੇ ਏਜੰਟ ਬਣਾਉਣੇ ਸ਼ੁਰੂ ਕੀਤੇ, ਜਿਹਦੇ ਵਿੱਚ ਇਹ ਕਹਿੰਦੇ ਸੀ ਕਿ ਅਸੀਂ ਤੁਹਾਡੇ ਪੈਸਾ ਤੁਸੀਂ ਸਾਡੇ ਕੋਲ ਇਨਵੈਸਟ ਕਰੋ, ਅਸੀਂ 15 ਤੋਂ 20% ਦੀ ਉਹਦੀ ਟਰਨਓਵਰ ਕੱਢਦੇ ਹਾਂ, ਪਰ ਤੁਹਾਡੇ ਨਾਲ 3% ਦਾ ਕਮਿਟਮੈਂਟ ਹੈ, ਤੁਹਾਨੂੰ 3% ਦੇਵਾਂਗੇ। ਔਰ ਮੈਡਮ ਜਿਹੜੀ ਨਿਸ਼ਾ ਡੋਗਰਾ ਸੀ, ਉਹਦਾ ਹਸਬੈਂਡ ਅਰੁਣ ਮੰਨੀ, ਇਹ ਕਹਿੰਦੇ ਸੀ ਕਿ ਅਸੀਂ ਜੀ ਬਿਜ਼ਨਸ ਦੇ ਵਿੱਚ ਟ੍ਰੇਡਿੰਗ ਕਰਨੀ ਹੈ, ਜੀ ਬਿਜ਼ਨਸ ਦੇ ਵਿੱਚ ਟਿਪਸ ਦਿੰਨੇ ਆ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਲੋਕਾਂ ਤੋਂ, ਭੋਲੇ ਭਾਲੇ ਲੋਕਾਂ ਤੋਂ ਪੈਸੇ ਇਕੱਠੇ ਕਰਨੇ ਸ਼ੁਰੂ ਕਰਤੇ। ਪੈਸੇ ਕਾਫੀ ਇਕੱਠੇ ਜ਼ਿਆਦਾ ਹੋ ਗਏ। ਕੁਝ ਦਿਨਾਂ ਬਾਅਦ, ਸਾਲ ਤੋਂ ਬਾਅਦ ਇਹਨਾਂ ਲੋਕਾਂ ਨੂੰ ਕਹਿਣਾ ਸ਼ੁਰੂ ਕਰਤਾ ਕਿ ਸਾਡੇ ਵਿੱਚ ਹੁਣ ਥੋੜ੍ਹੇ ਪੈਸੇ ਦੀ ਕੋਈ ਪ੍ਰੋਬਲਮ ਆ ਗਈ ਆ, ਇਸ ਕਰਕੇ ਅਸੀਂ ਤੁਹਾਡੇ ਪੈਸੇ ਥੋੜ੍ਹੀ ਦੇਰ ਬਾਅਦ ਦੇਵਾਂਗੇ। ਇਹਨਾਂ ਨੇ ਲੋਕਾਂ ਨੂੰ ਦਸੰਬਰ ਮਹੀਨੇ ਟਾਈਮ ਦਿੱਤਾ, 6 ਦਸੰਬਰ ਦਾ ਟਾਈਮ ਦਿੱਤਾ। 6 ਦਸੰਬਰ ਨੂੰ ਸਾਰੇ ਸਾਰੇ ਲੋਕੀ ਇੱਥੇ ਆ ਗਏ। ਜਦ ਅਸੀਂ ਇਹਨਾਂ ਦੇ ਦਫ਼ਤਰ ਗਏ, ਇਹਨਾਂ ਦੇ ਦਫ਼ਤਰ ਬੰਦ, ਇਹਨਾਂ ਦੇ ਘਰ ਗਏ, ਘਰ ਬੰਦ। ਉਸ ਤੋਂ ਬਾਅਦ ਅਸੀਂ ਇੱਥੇ ਆਏ ਸੀ। ਅੱਜ 6 ਦਸੰਬਰ ਨੂੰ ਇੱਥੇ ਦਰਖਾਸਤ ਸੀ, ਪਰ ਹਜੇ ਤੱਕ ਸਾਡੀ ਕੋਈ ਕਾਰਵਾਈ ਨਹੀਂ ਹੋਈ ਆ ਤੇ ਸਾਨੂੰ ਬੇਨਤੀ ਇਹੀ ਹੈ ਕਿ ਸਾਡੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਜਾਂਚ ਦਾ ਦਾਅਵਾ ਕੀਤਾ ਹੈ।
ਕੁਝ ਇੱਕ ਬੰਦੇ ਹੈਗੇ ਜਿਹੜੀ ਚਿੱਟ ਫੰਡ ਕੰਪਨੀਆਂ ਚਲਾਉਂਦੇ ਹੈਗੇ ਇੱਥੇ, ਉਹਨਾਂ ਨੇ ਲੋਕੇਸ਼ਨਸ ਵਗੈਰਾ ਦੱਸੀਆਂ ਹੈਗੀਆਂ ਨੇ, ਘਰ ਵੀ ਦੱਸਿਆ ਹੈਗਾ। ਪਹਿਲਾਂ ਉਹਨਾਂ ਨੇ ਕਾਫੀ ਫੰਡ ਫੁੰਡ ਉਹਨਾਂ ਨੂੰ ਦਿੱਤੇ ਹੈਗੇ ਤੇ ਹੁਣ ਕਹਿੰਦੇ ਕਿ ਉਹ ਬੰਦੇ ਇੱਥੋਂ ਭੱਜ ਗਏ ਨੇ। We are inquiring into the matter ਔਰ ਜਿਸ ਤਰ੍ਹਾਂ ਵੀ ਗੱਲ ਸਾਹਮਣੇ ਆਏਗੀ, ਉਸ ਹਿਸਾਬ ਤੋਂ ਆਪਾਂ ਕਾਰਵਾਈ ਕਰਾਂਗੇ।
ਚਿੱਟ ਫੰਡ ਕੰਪਨੀ ਦੇ ਧੋਖੇ ਦਾ ਸ਼ਿਕਾਰ ਹੋਣ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਅਜਿਹੇ 'ਚ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਸਰਕਾਰ ਦੁਆਰਾ ਮਾਨਤਾ ਪ੍ਰਾਪਤ ਬੈਂਕਾਂ ਤੇ ਸੰਸਥਾਵਾਂ ਵਿੱਚ ਹੀ ਨਿਵੇਸ਼ ਕਰਨਾ ਚਾਹੀਦਾ ਹੈ ਤਾਂ ਕਿ ਬਾਅਦ ਵਿੱਚ ਪਛਤਾਉਣਾ ਨਾ ਪਵੇ।